ਤਾਂ ਅਨਮੋਲ ਗਗਨ ਮਾਨ ਹੋਰੀ ਨੇ, ਗੱਲਬਾਤ ਕਰ ਲੈਣਾ। ਮਾਨ ਸਾਹਿਬ, ਕਿਵੇਂ ਦੇਖਦੇ ਹੋ ਜਦੋਂ ਪਤਾ ਲੱਗਦਾ ਹੈ ਕਿ surjit patar ਹੋਰੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ?
ਦੇਖੋ, ਅੱਜ surjit patar ਜੀ ਦੇ, ਪੰਜਾਬ ਦੇ ਨਾਇਕ, ਪੰਜਾਬ ਦੇ ਮਹਾਨ ਕਵੀ, ਪੰਜਾਬ ਦੇ ਪੁੱਤ, ਧਰਤੀ ਦੇ ਪੁੱਤ, ਜਦੋਂ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਤਾਂ ਉਹਨਾਂ ਦੇ ਮਾਤਾ ਜੀ ਉਹ ਕਹਿੰਦੇ ਵੀ ਕਹਿਣ ਲੱਗੇ ਕਿ ਮਾਤਾ ਜੀ ਆਖਣ ਲੱਗੇ, ਤੂੰ ਧਰਤੀ ਦਾ ਗੀਤ ਰਹੇਗਾ, ਪਦਮ ਸ਼੍ਰੀ ਵੀ ਹੋ ਕੇ ਪਾਤਰ ਤੂੰ ਮੇਰਾ ਸੁਰਜੀਤ ਰਹੇਗਾ। ਉਹ ਧਰਤੀ ਦਾ ਗੀਤ ਹੀ ਸੀ। ਕੁਛ ਲੋਕ ਆਉਂਦੇ ਆ ਜਿਹੜੇ ਖੁਸ਼ਬੂ ਬਖੇਰਦੇ ਨੇ, ਕੁਛ ਲੋਕ ਆਉਂਦੇ ਨੇ ਜਿਹੜੇ ਦੂਜਿਆਂ ਨੂੰ ਰਾਹ ਵਿਖਾਉਂਦੇ ਨੇ। ਬੇਸ਼ੱਕ ਉਹ ਚਲੇ ਗਏ। ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਲਿਖੇ ਹੋਏ ਜਿਹੜੇ ਸੰਗੀਤ ਲਿਖਿਆ ਉਹਨਾਂ ਨੇ, ਉਹ ਸਿਰਫ ਮਨੋਰੰਜਨ ਨਹੀਂ ਸੀ, ਜ਼ਿੰਦਗੀ ਜਿਉਣ ਦੀ ਜਾਂਚ ਸਿਖਾਉਣ ਵਾਲੇ surjit patar ਜੀ ਸੀਗੇ। ਅਸੀਂ ਤਾਂ ਉਹਨਾਂ ਦੇ ਬੱਚੇ ਸੀ। ਮੇਰੇ ਨਾਲ ਨਿੱਜੀ ਤੌਰ ਤੇ ਇੰਨਾ ਪ੍ਰੇਮ ਸੀ, ਜਦੋਂ ਮਿਲਣਾ ਉਹਨਾਂ ਨੂੰ, ਬੰਦੇ ਚੋਂ ਮੈਂ ਕੱਢ ਦਿੰਦੇ ਸੀ। ਇੰਨੀ ਹਲੀਮੀ, ਇੰਨੀ ਨਿਮਰਤ, ਇੰਨੀ ਮਿਠਾਸ ਵਾਲੇ ਮਹਾਨ ਸ਼ਾਇਰ, ਸ਼ਾਇਰਾਂ ਦੇ ਸ਼ਾਇਰ। ਤੇ ਸ਼ਾਇਰ ਹੋਣ ਦੇ ਨਾਲ ਨਾਲ ਉਹ ਇੱਕ ਮੈਨੂੰ ਲੱਗਦਾ ਹੁੰਦਾ ਸੀ ਵੀ ਐਨਲਾਈਟਨਡ ਹਿਊਮਨ ਬੀਇੰਗ ਨੇ, ਜਾਗੇ ਹੋਏ ਇਨਸਾਨ ਨੇ। ਤੇ ਐਂ ਲੱਗਦਾ ਵੀ ਜਲਦੀ ਚਲੇ ਗਏ। ਜਿੰਨਾ ਸਮਾਂ ਰਹਿੰਦੇ ਪੰਜਾਬ ਦੇ ਸਾਹਿਤ ਨੂੰ ਉਨੀ ਹੋਰ ਹੋਰ ਉਹਨਾਂ ਦੀ ਲੋੜ ਸੀ। ਤੇ ਮੈਂ ਉਮੀਦ ਕਰਦੀ ਹਾਂ ਵੀ ਉਹਨਾਂ ਦੇ ਜਿਹੜੇ ਸੁਪਨੇ ਮੇਰੇ ਨਾਲ ਸਾਂਝੇ ਕੀਤੇ ਹੋਏ ਨੇ, ਮੁੱਖ ਮੰਤਰੀ ਸਾਹਿਬ ਨਾਲ ਸਾਂਝੇ ਕੀਤੇ ਹੋਏ, ਅਸੀਂ ਪੂਰੇ ਕਰਾਂਗੇ। ਤੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਜਿਵੇਂ ਅੱਜ ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਕਿ surjit patar ਅਵਾਰਡ ਜਿਹੜਾ ਨੈਸ਼ਨਲ ਅਵਾਰਡ ਦੇ ਬਰੋਬਰ ਦਾ ਅਵਾਰਡ ਜਿਹੜਾ ਪੰਜਾਬ 'ਚ ਅਸੀਂ ਦੇਣਾ ਸ਼ੁਰੂ ਕਰਾਂਗੇ। ਬੱਚਿਆਂ ਨੂੰ ਉਹਨਾਂ ਦੀ ਸ਼ਾਇਰੀ ਨਾਲ ਜੋੜ ਕੇ ਨਵੇਂ ਜਿਹੜੇ ਸ਼ਾਇਰ ਪੈਦਾ ਕਰਨ ਦੇ ਵਿੱਚ ਬਹੁਤ ਸਹਾਇਕ ਸਿੱਧ ਹੋਣਾ। ਪਰ ਪੰਜਾਬ ਦਾ ਪੱਤਾ ਪੱਤਾ ਕੁਦਰਤ ਬਾਰੇ ਲਿਖਣ ਵਾਲੇ ਪਾਤਰ ਜੀ, ਹਰ ਚੀਜ਼ ਛੋਟੀ ਤੋਂ ਛੋਟੀ ਸੂਖਸ਼ਮ ਚੀਜ਼ ਬਾਰੇ ਲਿਖਣ ਵਾਲੇ ਪਾਤਰ ਜੀ, ਅੱਜ ਸਾਰਾ ਪੰਜਾਬ ਉਹਨਾਂ ਦੇ ਜਾਣ ਕਰਕੇ ਉਦਾਸ ਹੈ ਤੇ ਕਿਸੇ ਨੂੰ ਯਕੀਨ ਨਹੀਂ ਆਇਆ।
ਤੁਸੀਂ ਵੀ ਕਲਾਕਾਰੀ ਦੇ ਖੇਤਰ ਵਿੱਚ ਰਹੇ ਹੋ, ਉਹ ਵੀ ਇੱਕ ਆਰਟਿਸਟ ਸੀਗੇ, ਤਾਂ ਮੁਲਾਕਾਤ ਹੋਈ ਸੀ, ਕੀ ਗੱਲਾਂ ਕਰਦੇ ਸੀ ਪਾਤਰ ਸਾਹਿਬ ਕਿ ਮੈਂ ਇੰਡਸਟਰੀ ਵਿੱਚ ਕੁਝ ਬਦਲਾਵ ਦੇਖਣਾ ਚਾਹੁੰਦਾ, ਕੁਝ ਕਹਿੰਦੇ ਸੀ ਉਹ?
ਉਹ ਮੰਗ ਕਰਨ ਵਾਲਿਆਂ ਚੋਂ ਨਹੀਂ ਸੀਗੇ। ਉਹਨਾਂ ਦੀ ਮੰਗ ਇੱਕੋ ਸੀ ਵੀ ਪੰਜਾਬ ਦੀ ਜਿਹੜੀ ਪੁਰਾਣੀ ਗੀਤ, ਸੰਗੀਤ, ਸਾਜ਼, ਪੰਜਾਬ ਦੇ ਪੁਰਾਣੇ ਧੁਨਾਂ, ਉਹਨਾਂ ਲਈ ਇੱਕ ਅਕੈਡਮੀ ਬਣਾਈ ਜਾਵੇ, ਉਹ ਚੀਜ਼ਾਂ ਨੂੰ ਬਚਾਇਆ ਜਾਵੇ ਜੜ੍ਹਾਂ ਨਾਲ ਸੀ। ਉਹ ਬਹੁਤੇ ਮੰਗਾਂ ਵਾਲੇ, ਉਹਨਾਂ ਨੇ ਕਹਿਣਾ ਕਿ ਮੈਂ ਬੜੇ ਚਿਰ ਦਾ ਇਹ ਸੁਪਨਾ ਪਾਲੀ, ਯੰਗ ਮੈਨ ਸੀਗੇ।
ਕੋਈ ਯਾਦ ਤੁਹਾਡੀ?
ਜਿਹੜਾ ਉਹਨਾਂ ਦਾ ਅਕੈਡਮੀ ਦਾ ਸੁਪਨਾ ਸੀ, ਉਹ ਕੀਤਾ ਜਾਏਗਾ ਫਿਰ ਪੂਰਾ?
ਉਹਦੇ ਤੇ ਕਰਾਂਗੇ, ਕਿਉਂ ਨਹੀਂ ਕਰਾਂਗੇ ਜੀ ਕੰਮ। ਹਰ ਉਹਨਾਂ ਦਾ ਸੁਪਨਾ ਸੀ ਪਾਤਰ ਸਾਹਿਬ ਦਾ।